ਰਾਸ਼ਟਰੀ ਸ਼ਾਹ ਮਾਰਗਾਂ ਦੇ ਨਾਲ ਜਿਸ ਹਿਸਾਬ ਨਾਲ ਬੇਤਹਾਸ਼ਾ ਤੌਰ ਦੇ ਉੱਤੇ ਦਰਖਤਾਂ ਦੀ ਕਟਾਈ ਹੋ ਰਹੀ ਹੈ, ਇੱਕ ਬੜਾ ਗੰਭੀਰ ਵਿਸ਼ਾ ਹੈ। Punjab ਦੇ ਵਿੱਚ ਚੁਹੱਤਰ ਹਜ਼ਾਰ ਕਿਲੋਮੀਟਰ ਦੇ ਲਗਭਗ ਸੜਕਾਂ ਨੇ, ਉਹਦੇ ਵਿੱਚ ਨੈਸ਼ਨਲ ਹਾਈਵੇ ਆਉਂਦੇ ਨੇ, ਡਿਸਟ੍ਰਿਕਟ ਰੋਡਸ ਆਉਂਦੀਆਂ ਨੇ, ਅਦਰ ਡਿਸਟ੍ਰਿਕਟ ਰੋਡ ਆਉਂਦੀਆਂ ਨੇ ਤੇ ਸਟੇਟ ਹਾਈਵੇ ਆਉਂਦੇ ਨੇ। ਜਿਸ ਹਿਸਾਬ ਨਾਲ ਇਹ ਕਟਿੰਗ ਹੋਈ ਹੈ, ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਤੂਫਾਨ ਵੇਲੇ, ਅੱਤ ਦੀ ਗਰਮੀ ਵੇਲੇ, ਮੀਂਹ ਵੇਲੇ ਇਹ ਸੜਕਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਉਹਦਾ ਕੌਣ ਜ਼ਿੰਮੇਵਾਰ ਹੋਏਗਾ? ਬਤੌਰ working Ministry of Road Transport Highways ਦੇ ਵਿੱਚ ਮੈਂ ਇੱਕ ਬੜੇ ਗੰਭੀਰਤਾ ਦੇ ਨਾਲ ਇਹ ਮੁੱਦਾ ਉਠਾਇਆ ਸੀ ਕਿ ਜਿਹੜਾ ਵੀ ਠੇਕੇਦਾਰ ਜਾਂ ਇਨਫਰਾਸਟ੍ਰਕਚਰ ਡਿਵੈਲਪਰ ਜਦੋਂ ਹਾਈਵੇ ਬਣਾਉਂਦਾ, ਘੱਟ ਤੋਂ ਘੱਟ ਦੋ ਤੋਂ ਤਿੰਨ ਸਾਲ ਲਈ ਉਹ ਹਾਈਵੇ ਬਣਾਉਂਦਾ ਤੇ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਕਿ ਉਹ ਨਵੇਂ ਦਰਖਤ ਲਾਏਗਾ, ਭਾਵੇਂ ਛਾਂਦਾਰ ਹੋਣ, ਭਾਵੇਂ ਫਲ ਫਰੂਟ ਵਾਲੇ ਹੋਣ ਤੇ ਭਾਵੇਂ ਲੱਕੜ ਪੈਦਾ ਕਰਨ ਵਾਲੇ ਉਹ ਦਰਖਤ ਹੋਣ, ਜਿਹੜੀਆਂ ਹਾਈ ਵੈਲਿਊ ਲੱਕੜੀ ਹੋਵੇ। ਉਹਦੀ ਜ਼ਿੰਮੇਵਾਰੀ ਹੈ ਤਿੰਨ ਸਾਲ ਦੇ ਵਿੱਚ ਉਹ ਸਾਨੂੰ ਦਰਖਤ ਇੱਕ ਇਸ ਲੈਵਲ ਤੱਕ ਬਣਾ ਕੇ ਜਾਵੇ ਕਿ ਜਿਹੜੇ ਮੁੜ ਕੇ ਖਰਾਬ ਨਾ ਹੋਣ। ਇਹ ਜਿਸ ਪਾਸੇ ਨੂੰ ਹੁਣ ਇਹ ਮੁਹਾਰ ਚੱਲ ਪਈ ਏ, ਕੋਈ ਜ਼ਿੰਮੇਵਾਰੀ ਨਹੀਂ ਲੱਗ ਰਹੀ। ਉਹਦੇ ਦਿਨਾਂ ਵਿੱਚ ਜਦੋਂ ਅੱਤ ਦੀ ਗਰਮੀ ਪੈਂਦੀ ਹੈ ਜਾਂ ਮੀਂਹ ਪੈਂਦੇ ਨੇ, ਸਭ ਤੋਂ ਪਹਿਲਾਂ ਸੜਕਾਂ ਦਾ ਨੁਕਸਾਨ ਹੁੰਦਾ। ਤੇ ਜਦੋਂ ਇੱਕ ਵਾਰ ਸੜਕ ਬਣ ਗਈ, ਕਾਨੂੰਨ ਕਹਿੰਦਾ ਕਿ ਪੰਜ ਤੋਂ ਲੈ ਕੇ ਸੱਤ ਸਾਲ ਤੱਕ ਉਹ ਰਿਪੇਅਰ ਨਹੀਂ ਹੋਏਗੀ, ਉਹ ਜਿਹਨੇ ਬਣਾਈ ਹੈ ਉਹਦੀ ਜ਼ਿੰਮੇਵਾਰੀ ਹੈ। ਇਹਦਾ ਮਤਲਬ ਕਿ ਅਣਗਹਿਲੀ ਕਿਸੇ ਲੈਵਲ ਤੇ ਹੋਈ ਏ ਤੇ ਸਾਰੇ Punjab ਦੇ ਵਿੱਚ ਸਾਨੂੰ ਇਹਦਾ ਖਮਿਆਜਾ ਭੁਗਤਣਾ ਪਏਗਾ।